ਜ਼ਰੂਰਤ ਮਨੁੱਖ ਨੂੰ ਮਿਹਨਤੀ ਬਣਾ ਦਿੰਦੀ ਹੈ ਤੇ ਆਰਾਮ ਉਸ ਨੂੰ ਕਮਜ਼ੋਰ। ਜਦੋਂ ਜ਼ਰੂਰਤ ਵੱਧ ਜਾਂਦੀ ਹੈ ਤਾਂ ਇਨਸਾਨ ਆਪਣੀਆਂ ਹੱਦਾਂ ਤੱਕ ਲੜਦਾ ਹੈ। ਜ਼ਰੂਰਤਾਂ ਕਦੇ ਮੁੱਕਦੀਆਂ ਨਹੀਂ, ਪਰ ਕਦਰ ਕਰਨ ਵਾਲਾ ਮਨ ਬਣਾ ਲਵੋ। ਜਿਸ ਨੇ ਆਪਣੀ ਜ਼ਰੂਰਤ 'ਤੇ ਕੰਟਰੋਲ ਕਰ ਲਿਆ, ਉਸ ਨੇ ਅੱਧੀ ਜ਼ਿੰਦਗੀ ਜਿੱਤ ਲਈ। ਜ਼ਰੂਰਤ ਸਿਖਾਉਂਦੀ ਹੈ ਕਿ ਕਿਸ ਤਰ੍ਹਾਂ ਬਿਨਾਂ ਸਹਾਇਤਾ ਦੇ ਵੀ ਜੀਣਾ ਹੈ। ਕਈ ਵਾਰ ਜ਼ਰੂਰਤ ਇਨਸਾਨ ਨੂੰ ਉਹ ਬਣਾਉਂਦੀ ਹੈ ਜੋ ਉਸਨੇ ਕਦੇ ਸੋਚਿਆ ਵੀ ਨਹੀਂ ਹੁੰਦਾ। ਜ਼ਰੂਰਤਾਂ ਘੱਟ ਰੱਖੋ, ਖੁਸ਼ੀਆਂ ਆਪ ਹੀ ਵਧਣਗੀਆਂ। ਜਦ ਤੱਕ ਜ਼ਰੂਰਤ ਹੁੰਦੀ ਹੈ, ਤਦ ਤੱਕ ਰਿਸ਼ਤੇ ਵੀ ਸੱਚੇ ਲੱਗਦੇ ਹਨ। ਜ਼ਰੂਰਤ ਸਾਨੂੰ ਕਈ ਵਾਰ ਉਹ ਰਾਹ ਦਿਖਾਉਂਦੀ ਹੈ ਜੋ ਸੁੱਖ ਵਿੱਚ ਨਹੀਂ ਦਿਖਦਾ। ਜਿਸ ਨੇ ਜ਼ਰੂਰਤ ਅਤੇ ਚਾਹਤ ਵਿੱਚ ਫਰਕ ਸਮਝ ਲਿਆ, ਉਹ ਜ਼ਿੰਦਗੀ ਸਮਝ ਗਿਆ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill Dairyfarm ਦੇ ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ੇ। ਪਹਿਲਾਂ ਤਾਂ ਜੀ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਨ੍ਹਾਂ ਦਾ ਕੀਤਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਅਤੇ ਸਭ ਤੋਂ ਪਹਿਲਾਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਕਿ ਮੈਂ ਬਣਾਏ ਅੱਜ ਬ੍ਰੈਡ। ਪਹਿਲਾਂ ਮੈਂ ਬੇਸਣ ਘੋਲ ਲਿਆ ਸੀ ਨੂਣ ਮਿਰਚ ਪਾ ਕੇ ਅਤੇ ਬ੍ਰੈਡਾਂ ਨੂੰ ਵਿੱਚ ਭਿਉਂ ਕੇ ਤੇਲ ਦੇ ਵਿੱਚ ਛੱਡ ਦਿੱਤਾ। ਤਾਂ ਉਹ ਮਤਲਬ ਬਣ ਵੀ ਉਹ ਮਿੰਟਾਂ ਵਿੱਚ ਜਾਂਦੇ ਆ ਅਤੇ ਬਣ ਵੀ ਬਹੁਤ ਸਵਾਦ ਜਾਂਦੇ ਆ ਅਤੇ ਬੱਚੇ ਘਰੇ ਸੀਗੇ ਤਾਂ ਉਹ ਬਹੁਤ ਹੀ ਖੁਸ਼ ਹੋ ਕੇ ਖਾਧੇ। ਤੁਸੀਂ ਦੇਖਿਆ ਹੋਊ ਵੀ ਮੇਰਾ ਬੇਟਾ ਦੋ ਤਿੰਨ ਵਾਰੀ ਆਇਆ ਅਤੇ ਬਹੁਤ ਹੀ ਇੰਜੋਏ ਕੀਤਾ ਉਹਨੇ ਖਾਣ ਲੱਗੇ ਨੇ ਵੀ ਅਤੇ ਮੇਰੇ ਨਾਲ ਵੀ। ਇੱਕ ਗੱਲ ਇਹ ਵੀ ਆ ਵੀ ਜਦੋਂ ਆਪਾਂ ਕੋਈ ਵੀ ਚੀਜ਼ ਬਣਾਉਂਦੇ ਹਾਂ, ਆਪਾਂ ਆਪਣੇ ਬੱਚਿਆਂ ਦੀ ਖਾਤਰ ਬਣਾਉਂਦੇ ਹਾਂ, ਅਤੇ ਆਪਣੇ ਫੇਸ 'ਤੇ ਇੱਕ ਸਮਾਈਲ ਜ਼ਰੂਰ ਰੱਖੋ, ਜਿਹਦੇ ਨਾਲ ਕਿ ਖਾਣਾ ਵੀ ਸਵਾਦ ਬਣਦਾ ਹੈ ਅਤੇ ਬੱਚਿਆਂ ਨੂੰ ਦੇਖ ਕੇ ਵੀ ਖੁਸ਼ੀ ਮਿਲਦੀ ਆ, ਤਾਂ ਉਸ ਜਿਹੜੀ ਉਹ ਚੀਜ਼ ਬਣਾਉਂਦੇ ਆ ਨਾ, ਉਹਦਾ ਦੁੱਗਣਾ ਹੀ ਸਵਾਦ ਬਣਦਾ ਹੈਗਾ। ਅਤੇ ਪਹਿਲਾਂ ਮੈਂ ਪਕੌੜੇ ਬਣਾਏ, ਬਾਅਦ ਵਿੱਚ ਤਾਂ ਦੇਖੋ ਫਿਰ ਮੇਰੀ ਵੀਡੀਓ ਸ਼ੁਰੂ ਹੋਈ ਹੈਗੀ ਦੁਪਹਿਰ ਦੇ ਮਤਲਬ 2 ਵਜੇ ਮੈਂ ਸ਼ੁਰੂ ਕੀਤੀ, 2 ਵਜੇ ਬ੍ਰੈਡ ਬਣਾਏ ਸੀ। ਉਸ ਤੋਂ ਬਾਅਦ ਮੈਂ 3, 3:30 ਵਜੇ ਪਸ਼ੂਆਂ 'ਚ ਗਈ ਸੀਗੀ ਅਤੇ ਅਸੀਂ ਧੋਤਾ ਸੀ ਪਸ਼ੂਆਂ ਵਾਲਾ ਬਰਾਂਡਾ। ਆਪਣੇ ਦੋ ਘਰ ਹੁੰਦੇ ਆ, ਇੱਕ ਤਾਂ ਕਮਾਈ ਵਾਲਾ ਘਰ ਹੋ ਗਿਆ ਅਤੇ ਇੱਕ ਆਪਣਾ ਰਹਿਣ ਸਹਿਣ ਵਾਲਾ ਹੋ ਗਿਆ। ਹੁਣ ਜੇ ਆਪਣੇ ਤਾਂ ਜਿਹੜੇ ਕਮਾਈ ਵਾਲੇ ਘਰ ਆ ਬਈ ਉਹ ਤਾਂ ਪਸ਼ੂਆਂ ਵਾਲੇ ਹੀ ਸਮਝੋ ਵੀ ਆਪਾਂ ਪਸ਼ੂਆਂ 'ਚੋਂ ਹੀ ਕਮਾਈ ਮਿਲਦੀ ਹੈਗੀ। ਤਾਂ ਆਪਾਂ ਆਪਦੇ ਜਿੱਥੇ ਰਹਿਣ ਸਹਿਣ ਵਾਲਾ ਘਰ ਆ, ਉਹਦੀ ਸਫਾਈ ਤਾਂ ਰੱਖਣੀ ਰੱਖਣੀ ਆ, ਅਤੇ ਜੇ ਹੁਣ ਆਪਾਂ ਕਮਾਈ ਵਾਲੇ ਪਾਸੇ ਦੀ ਸਫਾਈ ਰੱਖਾਂਗੇ ਹੈ ਨਾ, ਤਾਂ ਆਪਾਂ ਨੂੰ ਉੱਥੋਂ ਹੀ ਸਾਰਾ ਕੁਛ ਮਿਲਣਾ, ਫਿਰ ਹੀ ਆਪਣਾ ਘਰ ਵਧੀਆ ਹੈਗਾ, ਫਿਰ ਹੀ ਆਪਾਂ ਨੂੰ ਸਾਰੇ ਹੀ ਆਪਣੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਹੈਗੀਆਂ ਹੈ ਨਾ। ਤਾਂ ਦੋਨਾਂ ਜਿਹੜੀਆਂ ਚੀਜ਼ਾਂ ਨੂੰ ਆਪਦਾ ਇਸ ਤਰ੍ਹਾਂ ਸਾਂਭ ਕੇ ਰੱਖੋ ਵੀ ਉੱਧਰ ਵੀ ਨਾ ਖਰਾਬ ਹੋਵੇ ਅਤੇ ਇੱਧਰ ਵੀ ਨਾ ਹੋਵੇ। ਸਫਾਈ ਕਰਨੀ ਬਹੁਤ ਜ਼ਰੂਰੀ ਹੈਗੀ ਪਸ਼ੂਆਂ ਥੱਲੇ ਤਾਂ ਖਾਸ ਕਰਕੇ, ਕਿਉਂਕਿ ਉਹੀ ਆਪਣੀਆਂ ਜਿਹੜੀਆਂ ਆਪਾਂ ਨੂੰ ਲੋੜਾਂ ਹੁੰਦੀਆਂ, ਆਪਣੀਆਂ ਜ਼ਰੂਰਤਾਂ ਉਹਨਾਂ ਤੋਂ ਹੀ ਪੂਰੀਆਂ ਹੁੰਦੀਆਂ ਹੈਗੀਆਂ। ਆਪਣੇ ਜਿਹੜਾ ਮੰਨ ਲਓ ਖੇਤੀਬਾੜੀ ਨਾਲ ਜਿਹੜਾ ਸਹਾਇਕ ਧੰਦਾ ਹੈ, ਉਹ ਡੇਅਰੀ ਦਾ ਹੀ ਧੰਦਾ ਹੈਗਾ, ਜਿਹੜਾ ਕਿ ਆਪਾਂ ਨੂੰ ਖੇਤੀ ਤੋਂ ਅਲੱਗ ਜਿਹੜੀ ਆਪਾਂ ਨੂੰ ਉਹਦੇ 'ਚੋਂ ਪ੍ਰੋਫਿਟ ਹੁੰਦੀ ਹੈ, ਹੈ ਨਾ, ਪ੍ਰੋਫਿਟ ਹੁੰਦੀ ਹੈਗੀ ਅਤੇ ਉਹ ਆਪਾਂ ਨੂੰ ਕੁਝ ਮਤਲਬ ਦਿੰਦੀਆਂ ਹੀ ਹੈਗਾ ਆਪਦਾ ਖਰਚਾ ਵਰਚਾ ਕੱਢ ਕੇ। ਤਾਂ ਇਸ ਲਈ ਉਸ ਥਾਂ ਦੀ ਸਭ ਤੋਂ ਪਹਿਲਾਂ ਸਫਾਈ ਜ਼ਰੂਰੀ ਆ। ਤਾਂ ਫਿਰ ਮੈਂ ਅੱਜ ਇੱਧਰ ਆ ਗਈ ਸੀਗੀ। ਮੇਰੀ ਇਹ ਜਿਹੜੀ ਵੀਡੀਓ ਇਹ ਮੰਗਲਵਾਰ ਵਾਲੇ ਦਿਨ ਦੀ ਬਣਾਈ ਹੋਈ ਆ। ਕਈ ਵਾਰ ਨਾ ਐਂ ਹੁੰਦਾ ਵੀ ਕਿਤੇ ਜਾਣਾ ਹੁੰਦਾ ਤਾਂ ਆਪਾਂ ਨੂੰ ਇਹ ਨਹੀਂ ਹੁੰਦਾ ਵੀ ਆਪਣੀ ਵੀਡੀਓ ਨਹੀਂ ਬਣੀ ਹੈਗੀ ਗੀ, ਆਪਾਂ ਟੈਨਸ਼ਨ ਫਰੀ ਹੁੰਦੇ ਹਾਂ। ਅਤੇ ਜਦੋਂ ਜਿਹੜਾ ਬੰਦਾ YouTube 'ਤੇ ਆ ਗਿਆ, ਉਹਦੇ ਮਨ 'ਤੇ ਇਹ ਇੱਕ ਡਿਪਰੈਸ਼ਨ ਜ਼ਰੂਰ ਰਹਿੰਦਾ ਹੈਗਾ ਵੀ ਅਸੀਂ ਅੱਜ ਦੀ ਜਿਹੜੀ ਵੀਡੀਓ ਉਹ ਬਣਾਉਣੀ ਹੈਗੀ ਆਪਾਂ। ਇਹ ਕੋਈ ਸੌਖਾ ਕੰਮ ਨਹੀਂ ਹੈਗਾ ਗਾ, ਬਹੁਤ ਮਿਹਨਤ ਲੱਗਦੀ ਹੈ ਇਸ ਚੀਜ਼ ਦੇ ਵਿੱਚ। ਬਾਕੀ ਜਿਹੜਾ ਕੁਛ ਵੀ ਬਣਦਾ ਆਪਣੇ ਕੋਲ, ਆਪਣੇ ਨਾਲ ਮਿਹਨਤ ਨਾਲ ਹੀ ਬਣਦਾ ਹੈਗਾ। ਜਦੋਂ ਆਪਾਂ ਕੰਮ ਵੀ ਕਰਨਾ ਅਤੇ ਨਾਲ ਉਹਦੇ ਕੈਮਰਾ ਵੀ ਹੈ ਨਾ ਸਾਂਭਣਾ ਵੀ ਕਿਵੇਂ ਸਾਡੀ ਵੀਡੀਓ ਆ ਰਹੀ ਹੈਗੀ, ਕਿਵੇਂ ਸਾਨੂੰ ਦੇਖ ਰਹੇ ਹਾਂ ਅਸੀਂ, ਅਤੇ ਉਹ ਸਾਰੀਆਂ ਗੱਲਾਂ ਮਿਲਾ ਕੇ ਵੀ ਮਿਹਨਤ ਬਹੁਤ ਲੱਗਦੀ ਆ। ਤਾਂ ਮੈਂ ਉੱਧਰੋਂ ਕੰਮ ਨਿਬੇੜ ਕੇ ਆ ਕੇ ਇੱਥੇ ਦੇਖੋ ਮੇਰੇ ਕਿੰਨੇ ਕੰਮ ਜਿਹੜੇ ਇਕੱਠੇ ਹੋ ਗਏ ਸੀ। ਇੱਕ ਪਾਸੇ ਤਾਂ ਮੈਂ ਮੰਨੀ ਲਾਉਣੀ ਸੀ ਹਨੂੰਮਾਨ ਜੀ ਦੀ, ਤਾਂ ਦੂਜੇ ਪਾਸੇ ਮੈਂ ਦਾਲ ਵੀ ਬਣਾਉਣੀ ਸੀਗੀ, ਤਾਂ ਆਟਾ ਵੀ ਗੁੰਨ ਕੇ ਰੱਖਣਾ ਸੀਗਾ, ਦੁੱਧ ਵੀ ਮੈਂ ਉਹਦੇ 'ਚ ਪਾਇਆ ਗਾ ਰਿੜਕਣੇ 'ਚ। ਮੇਰੇ ਇੱਥੇ ਜਿਹੜਾ ਕੰਮ ਸਾਰਾ ਇਕੱਠਾ ਹੋ ਗਿਆ ਸੀਗਾ। ਫਿਰ ਮੈਂ ਉਹ ਕਹਿੰਦੇ ਹੁੰਦੇ ਨਾ, ਜਦੋਂ ਇੱਕ ਔਰਤ ਕੰਮ ਕਰਨ 'ਤੇ ਆ ਜਾਵੇ, ਉਹਦੇ ਦੋ ਹੱਥ ਨਹੀਂ ਹੁੰਦੇ, ਉਹਦੇ 10 ਹੱਥ ਬਣ ਜਾਂਦੇ ਹੈਗੇ। ਤਾਂ ਪਤਾ ਨਹੀਂ ਉਹ ਰੱਬ ਦੇ ਵੱਲੋਂ ਕਿਹੜੀ ਉਦੋਂ ਸ਼ਕਤੀ ਜਾਗਦੀ ਹੈਗੀ, ਜਦੋਂ ਕੰਮ ਪਿਆ ਹੋਵੇ ਤਾਂ ਇੱਕ ਹਿਸਾਬ ਨਾਲ ਇੱਕ ਔਰਤ ਹੀ ਉਸ ਕੰਮ ਨੂੰ ਹਨੇਰੀ ਬਣਾ ਸਕਦੀ ਹੈਗੀ। ਤਾਂ ਆਪਾਂ ਚਾਹੀਏ ਤਾਂ ਸਾਰਾ ਕੰਮ ਆਪਾਂ ਕੰਟਰੋਲ 'ਚ ਕਰ ਸਕਦੇ ਹੈਗੇ, ਕਿਉਂਕਿ ਇੱਕ ਔਰਤ ਦੇ ਨਾਲ ਹੀ ਘਰ ਜਿਹੜਾ ਵੱਸਦਾ ਹੈਗਾ, ਘਰ ਚੱਲਦਾ ਹੈਗਾ। ਜੇ ਔਰਤ ਹੀ ਉਸ ਨੂੰ ਸੰਭਾਲ ਕੇ ਰੱਖੂਗੀ ਤਾਂ ਘਰ ਦੀ ਤਰੱਕੀ ਬਣਦੀ। ਜੇ ਇੱਕ ਔਰਤ ਚਾਹਵੇ ਤਾਂ ਘਰ ਨੂੰ ਵਿਗਾੜ ਵੀ ਸਕਦੀ ਆ। ਸੋ ਇਹ ਜਿਹੜੇ ਕੰਮ ਹੁੰਦੇ ਆ ਆਪਣੇ ਕੰਟਰੋਲ 'ਚ ਹੁੰਦੇ ਆ, ਆਪਾਂ ਨੂੰ ਪਤਾ ਹੁੰਦਾ ਵੀ ਆਪਣਾ ਬੱਚਾ ਕਿਵੇਂ ਆ, ਆਪਣੇ ਘਰ ਦੇ ਵਿੱਚ ਹੈ ਨਾ ਕਿ ਕਿੱਦਾਂ ਆਪਾਂ ਰਹਿਣਾ ਸਹਿਣਾ ਹੈ, ਆਪਾਂ ਨੂੰ ਨਿੱਕੀ ਨਿੱਕੀ ਗੱਲ ਦਾ ਕਿੱਥੇ ਆਪਣੀ ਕਿਹੜੀ ਚੀਜ਼ ਪਈ ਆ, ਤਾਂ ਆਪਣੀ ਜ਼ਿੰਮੇਵਾਰੀ ਹੁੰਦੀ ਹੈ ਇਸ ਚੀਜ਼ ਦੀ, ਹੈ ਨਾ। ਤਾਂ ਦੇ ਕੰਮ ਜਿਹੜਾ ਆਪਣਾ ਇਹ ਨਹੀਂ ਹੁੰਦਾ ਵੀ ਆਪਾਂ ਰੋਟੀ ਪਾਣੀ ਦਾ ਹੀ ਕੰਮ ਕਰਨਾ ਹੈਗਾ, ਕੰਮ ਹੋਰ ਵੀ ਬਹੁਤ ਹੋ ਜਾਂਦੇ ਹੈਗੇ ਜਿਨ੍ਹਾਂ ਨੂੰ ਆਪਾਂ ਜਿਹੜੀਆਂ ਘਰੇ ਰਹਿੰਦੀਆਂ, ਇੱਕ ਇੱਕ ਹਿਸਾਬ ਦੀ ਆਪਣੀ ਜੋਬ ਆ ਗਈ ਜਿਹੜੀ ਆਪਾਂ ਡੇਲੀ ਕਰਨੀ ਆ। ਇਹਦੇ ਵਿੱਚ ਕੋਈ ਛੁੱਟੀ ਨਹੀਂ ਹੈਗੀ, ਕੁਛ ਨਹੀਂ ਹੈਗਾ ਗਾ। ਇਹ ਬਸ ਇੱਕ ਆਪਣੇ ਮਨ ਦੀ ਸ਼ਾਂਤੀ, ਜੇ ਤੁਸੀਂ ਮਨ ਨੂੰ ਸੰਤੁਸ਼ਟ ਕਰਨਾ, ਸ਼ਾਂਤੀ ਰੱਖਣੀ ਜਾਂ ਆਪਦੇ ਮਨ ਦੇ ਵਿੱਚੋਂ ਕੁਝ ਆਸੇ ਪਾਸੇ ਵਾਲੇ ਜਿਹੜੇ ਥੋਟ ਆ ਉਹ ਕੱਢਣੇ ਆ, ਤਾਂ ਆਪਦੇ ਆਪ ਨੂੰ ਕੰਮ 'ਚ ਬਿਜੀ ਕਰ ਲਓ, ਕਿਉਂਕਿ ਜਦੋਂ ਜਿਹੜਾ ਇਨਸਾਨ ਬਿਜੀ ਰਹਿੰਦਾ ਨਾ, ਉਹ ਸਟਰੈਸ ਤੋਂ ਦੂਰ ਹੋ ਜਾਂਦਾ ਹੈਗਾ।
ਜਿੰਨਾ ਬਿਜੀ ਰੱਖੋਗੇ, ਉਨਾ ਹੀ ਆਪਦੀ ਲਾਈਫ 'ਚ ਚੇਂਜ ਲਿਆਉਂਗੇ। ਫਾਲਤੂ ਗੱਲਾਂ ਵੱਲ ਧਿਆਨ ਦੇਣਾ ਬੰਦ ਕਰ ਦਿਓ। ਕੌਣ ਕੀ ਕਹਿੰਦਾ, ਕੌਣ ਕੀ ਸੋਚਦਾ ਸਾਡੇ ਬਾਰੇ, ਤੁਸੀਂ ਦੇਖੋ ਵੀ ਤੁਸੀਂ ਕੀ ਸੋਚਦੇ ਆ, ਬਸ ਉਹ ਆਪਦੀ ਸੋਚ ਨੂੰ ਲੈ ਕੇ ਚੱਲੋ। ਹੋਰ ਕੋਈ ਕਿਸੇ ਤੱਕ ਤੁਹਾਨੂੰ ਕੋਈ ਮਤਲਬ ਨਹੀਂ ਹੋਣਾ ਚਾਹੀਦਾ ਗਾ, ਜੇਕਰ ਤੁਸੀਂ ਆਪਦੀ ਲਾਈਫ ਦੇ ਵਿੱਚ ਕਾਮਯਾਬ ਹੋਣਾ, ਕਿਉਂਕਿ ਲੋਕਾਂ ਦਾ ਕੰਮ ਬਹੁਤ ਕੁਛ ਬੋਲਣਾ ਹੁੰਦਾ, ਬਹੁਤ ਕੁਛ ਕਹਿਣਾ ਹੁੰਦਾ, ਪਰ ਆਪਾਂ ਆਪਣੇ ਮੁਤਾਬਕ ਚੱਲਣਾ ਹੁੰਦਾ। ਤਾਂ ਦੇਖੋ, ਮੈਂ ਰੋਟੀ ਪਾਣੀ ਦਾ ਜਿਹੜਾ ਕੰਮ ਸੀਗਾ ਨਿਬੇੜ ਕੇ ਆ ਕੇ, ਤਾਂ ਫਿਰ ਮੈਂ ਆਪਦੇ ਹਸਬੈਂਡ ਨਾਲ ਪੱਠੇ ਪਵਾਉਣ ਲੱਗ ਗਈ ਸੀਗੀ ਅਤੇ ਉਹ ਸਾਨੂੰ ਉੱਥੇ ਨਾ ਹਨੇਰਾ ਹੋ ਗਿਆ ਸੀ। ਕਈ ਵਾਰ ਹੋ ਜਾਂਦਾ ਹੈਗਾ, ਹਨੇਰਾ ਹੋ ਜਾਂਦਾ ਹੈਗਾ, ਤਾਂ ਉਦੋਂ ਵੀ ਕੰਮ ਸਾਡਾ ਜਿਹੜਾ ਸਾਰਾ ਲੇਟ ਹੋ ਜਾਂਦਾ। ਫਿਰ ਪੱਠੇ ਰਾਤ ਨੂੰ ਮੈਂ ਮਿੱਥੇ ਨੂੰ ਕਹਿ ਰਹੀ ਸੀਗੀ ਵੀ ਕੁਛ ਵੀ ਹੋਵੇ ਵੀ ਪੱਠੇ ਇਸ ਵੇਲੇ ਨਹੀਂ ਪਾਉਣੇ ਹੈਗੇ ਗੇ। ਤਾਂ ਚਲੋ ਸਾਡਾ ਜਿਹੜਾ ਦੂਸਰੇ ਉਸ ਦਿਨ ਦਾ ਕੰਮ ਸਾਡਾ ਨਿਬੜਿਆ ਵਧੀਆ ਸੀ, ਰੋਟੀ ਪਾਣੀ ਖਾ ਕੇ ਪੈ ਗਏ ਸੀ। ਫਿਰ ਮੈਂ ਦੂਸਰੇ ਦਿਨ ਦੀ ਜਿਹੜੀ ਵੀਡੀਓ ਸ਼ੁਰੂ ਕੀਤੀ ਹੈਗੀ। ਪਹਿਲਾਂ ਹੁਣ ਇੱਥੇ ਬੱਚੇ ਮੇਰੇ ਸਕੂਲ ਚਲੇ ਗਏ ਸੀਗੇ, ਤਾਂ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਵੀ ਮੇਰੇ ਬੈੱਡ ਦੀਆਂ ਚਾਦਰਾਂ ਜਿਹੜੀਆਂ ਮੈਂ ਸੈੱਟ ਕਰਨੀਆਂ ਹੁੰਦੀਆਂ, ਸਾਡੇ ਤਿੰਨ ਬੈੱਡ ਹੋ ਜਾਂਦੇ ਹੈਗੇ। ਤਾਂ ਉਹ ਇੱਕ ਡਰਾਇੰਗ ਰੂਮ ਦੇ ਵਿੱਚ ਬੈੱਡ ਰੱਖਿਆ ਹੋਇਆ ਗਾ ਅਤੇ ਸੋਫੇ ਪਏ ਆ ਅਤੇ ਬਾਕੀ ਦੋ ਦੂਸਰੇ ਬੈੱਡਰੂਮ ਆ ਹੋ ਗਏ। ਇੱਕ ਗੈਲਰੀ 'ਚ ਪਿਆ ਹੁੰਦਾ ਬੈੱਡ, ਇੱਕ ਸਾਡਾ ਬੈੱਡਰੂਮ ਹੋ ਗਿਆ, ਤਿੰਨ ਬੈੱਡਰੂਮ ਹੋ ਗਏ। ਅਤੇ ਬਾਅਦ ਵਿੱਚ ਉਹਨਾਂ ਦੀਆਂ ਚਾਦਰਾਂ ਸੈੱਟ ਕਰਕੇ ਫਿਰ ਮੈਂ ਡਾਇਨਿੰਗ ਟੇਬਲ ਦੀ ਸਫਾਈ ਕਰਨੀ ਹੁੰਦੀ ਆ, ਫਿਰ ਮੈਂ ਆਪਦੇ ਕਿਚਨ ਦਾ ਦੇਖਣਾ ਹੁੰਦਾ। ਅਤੇ ਫਿਰ ਮੈਂ ਅੱਜ ਮੈਂ ਕਿਹਾ ਚਲੋ ਇੱਕ ਪਾਰਟ ਹੋਰ ਲੈਂਦੇ ਹਾਂ ਸਫਾਈ ਵਾਲਾ। ਤਾਂ ਆਪਣੇ ਕੋਈ ਵੀ ਘਰ ਦੇ ਵਿੱਚ ਹੁੰਦਾ ਹੈਗਾ ਥਾਂ ਹੈ ਨਾ, ਆਪਾਂ ਉਹਦਾ ਆਪਾਂ ਨਾਂ ਹੀ ਰੱਖਿਆ ਹੁੰਦਾ ਗਾ। ਜਿਵੇਂ ਹੁਣ ਸਾਡੀ ਆਹ ਬਾਰੀ, ਅਸੀਂ ਇਹਨੂੰ ਫਰਿੱਜ ਵਾਲੀ ਬਾਰੀ ਕਹਿੰਦੇ ਹੈਗੇ, ਫਰਿੱਜ ਦੇ ਮਗਰ ਆ ਜਾਂਦੀ ਹੈਗੀ। ਤਾਂ ਇਹਨੂੰ ਮੈਂ ਸਾਫ਼ ਕਰਨਾ ਸੀਗਾ। ਇਹਦੇ ਵਿੱਚ ਜਿਹੜੀ ਕੋਈ ਐਕਸਟਰਾ ਸਮਾਨ ਸੀਗਾ, ਅੱਜ ਮੈਂ ਉਹ ਵੀ ਕੱਢਿਆ। ਮੈਂ ਬਹੁਤ ਸਫਾਈ ਤਾਂ ਮੈਂ ਹੁਣ ਕਰ ਰਹੀ ਹਾਂ, ਪਤਾ ਨਹੀਂ ਕਿੱਥੋਂ ਕਿੱਥੋਂ ਕਿਹੜੇ ਕਿਹੜੇ ਸਮਾਨ ਆਪਾਂ ਸਾਲ ਭਰ ਜਮ੍ਹਾਂ ਕਰੀ ਰੱਖਦੇ ਹਾਂ, ਪਤਾ ਨਹੀਂ ਕਿੱਥੋਂ ਆਉਂਦੇ ਹੈਗੇ। ਤਾਂ ਫਿਰ ਉਹਨਾਂ ਨੂੰ ਆਪਾਂ ਜਿੱਦੇ ਸਫਾਈ ਕਰਨੀ ਹੁੰਦੀ, ਉਹਨੂੰ ਦੇ ਪਤਾ ਲੱਗਦਾ ਵੀ ਆਪਾਂ ਨੂੰ ਆਹ ਵੀ ਸਾਂਭਿਆ ਹੋਇਆ ਆਪਣਾ, ਅਤੇ ਫਿਰ ਉਹਨੂੰ ਕੱਢ ਕੇ ਸਿੱਟਣਾ ਪੈਂਦਾ ਹੈਗਾ। ਇਸ ਗੱਲੋਂ ਹਾਸਾ ਵੀ ਆਉਂਦਾ ਵੀ ਇੰਨਾ ਐਵੇਂ ਕਮਲਿਆਂ ਵਾਂਗੂ ਸਾਂਭ ਸਾਂਭ ਕੇ ਰੱਖੀ ਜਾਂਦੇ ਹਾਂ ਹੈ ਨਾ। ਜੇ ਉਹਦੀ ਸੱਟ ਦਈਏ ਤਾਂ ਫਿਰ ਇੰਨਾ ਤਾਂ ਆਪਾਂ ਨੂੰ ਲੋੜ ਹੀ ਨਾ ਪਵੇ ਵੀ ਗੰਦ ਇਕੱਠਾ ਹੋਈ ਜਾਂਦਾ ਹੈਗਾ। ਤਾਂ ਮੈਂ ਦੇਖੋ ਥੱਲੇ ਸਾਰੀ ਸਫਾਈ ਹੈ ਜਿਹੜੀ ਆਰਾਮ ਨਾਲ ਕਰ ਰਹੀ ਹੈਗੀ ਬਹਿ ਕੇ। ਸਫਾਈ ਮਤਲਬ ਆਪਾਂ ਨੂੰ ਹਰ ਇੱਕ ਚੀਜ਼ ਦੀ ਰੱਖਣੀ ਜ਼ਰੂਰੀ ਹੈ, ਪਰ ਕਈ ਕਈ ਪਾਰਟ ਆਪਣੇ ਘਰ ਦੇ ਇੱਦਾਂ ਹੀ ਆਪਾਂ ਤੋਂ ਰਹਿ ਜਾਂਦੇ ਹੈਗੇ, ਡੇਲੀ ਆਪਾਂ ਉਹ ਸਫਾਈ ਨਹੀਂ ਹੁੰਦੀ ਹੈ ਨਾ ਆਪਣੇ ਤੋਂ। ਪਰ ਫਿਰ ਵੀ ਆਪਦਾ ਮਹੀਨੇ ਬਾਅਦ ਵੀ ਉਸ ਚੀਜ਼ ਵੱਲ ਆਪਾਂ ਜੇ ਦੇਖਾਂਗੇ ਤਾਂ ਕਿਤੇ ਨਾ ਕਿਤੇ ਆਪਣੀ ਨਿਗਾਹ ਵੱਜਦੀ ਰਹਿੰਦੀ ਆ। ਤਾਂ ਜੀ ਅੱਜ ਦੀ ਮੇਰੀ ਸੀਗੀ ਇਹ ਵੀਡੀਓ ਹੈ ਨਾ, ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਊਗੀ। ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਮੈਨੂੰ ਤਾਂ ਮੇਰੀ ਵੀਡੀਓ 'ਤੇ ਇੱਕ ਲਾਈਕ ਕਰ ਦਿਆ ਕਰੋ ਅਤੇ comment ਕਰਕੇ ਦੱਸ ਦਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗ ਰਹੀ ਆ, ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਦੇਖੋ, ਮੈਂ ਹੁਣ ਇੱਥੇ ਸਫਾਈ ਕਰ ਰਹੀ ਸੀ ਇਸ ਬਾਰੀ ਦੀ ਅਤੇ ਮੈਂ ਤੁਹਾਨੂੰ ਲਾਸਟ ਵਾਲਾ ਵਿਊ ਦਿਖਾਉਂਗੀ ਵੀ ਦੇਖੋ ਇਸ ਤਰ੍ਹਾਂ ਇਹ ਸਾਫ਼ ਹੋ ਗਈ ਹੈਗੀ ਅਤੇ ਕਿੰਨੀ ਸੋਹਣੀ ਲੱਗ ਰਹੀ ਹੈਗੀ। ਅਤੇ ਇਹਦੇ ਵਿੱਚ ਇੱਕ ਆਹ ਮੂੰਹ ਜਿਹਾ ਜਿਹੜਾ ਪਿਆ ਹੈਗਾ ਬਹੁਤ ਹੀ ਡਰਾਵਣਾ। ਅਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਸਾਰਿਆਂ ਨੂੰ ਬਾਏ ਬਾਏ ਜੀ, ਧੰਨਵਾਦ।